ਕੀਤਾ ਜਾ ਰਿਹਾ। ਜੋ ਇੱਥੇ ਦੇ ਲੋਕਲ ਅਫਸਰ ਹੈ ਤੇ ਜਿਹੜੇ ਬੀਡੀਪੀਓਜ਼ ਇੱਥੇ ਮੌਜੂਦ ਹਨ, ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਗਈ ਹੈ ਤੇ ਜੋ ਵੀ ਸਿਕਿਉਰਿਟੀ ਮੈਜਰਸ ਲੈਣੇ, ਉਹਨਾਂ ਦੀ ਸਮੀਖਿਆ ਕਰਕੇ ਕੱਲ੍ਹ ਦੀ ਪੂਰੀ ਤਿਆਰੀ ਕੀਤੀ ਜਾਏਗੀ।
ਸਰ, ਲੋਕੀ ਜਿਹੜੇ ਆਪਣੇ ਭਰ ਰਹੇ ਨੇ ਕਾਗਜ਼, ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ, ਕੋਈ ਡਰ?
ਹਾਂਜੀ, ਨਹੀਂ, ਡਰ ਦੀ ਕੋਈ ਗੱਲ ਨਹੀਂ ਹੈ। ਬਸ ਮੈਸੇਜ ਇਹੀ ਹੈ ਕਿ ਇੱਕ ਤੋਂ ਵੈਪਨ ਜਿਹੜੇ ਆ ਉਹ ਬਿਲਕੁਲ ਅਲਾਊਡ ਨਹੀਂ ਹੈ, ਉਹਦੇ ਤੇ ਪਾਬੰਦੀ ਹੈ। ਤੋ ਇੱਥੇ ਕੋਈ ਵੀ ਅਗਰ ਹਥਿਆਰ ਲੈ ਕਰ ਆਉਂਦਾ ਤਾਂ ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਤੇ ਜਿਹੜੇ ਵੀ ਪਰਸਨਸ ਅਲਾਊਡ ਹੈ, ਜੋ ਨੋਮੀਨੇਸ਼ਨ ਆਪ ਭਰਨਗੇ, ਜੋ ਉਹਨਾਂ ਦੇ ਵਿਟਨੈਸਸ ਹੈਗੇ, ਸਿਰਫ ਉਹੀ ਆ, ਜੋ ਅਧਿਕ੍ਰਿਤ ਬੰਦੇ ਹੈਗੇ ਉਹੀ ਅੰਦਰ ਆ ਸਕਦੇ ਆ। ਬਾਕੀ ਸਾਰੇ ਜੋ ਉਹਨਾਂ ਨੂੰ ਅਲਾਊਡ ਨਹੀਂ ਹੈ। ਤੋਂ ਬਾਹਰ ਹੀ ਨਾਕਾ ਲਗਾ ਕੇ ਉੱਥੇ 200 ਮੀਟਰ ਤੇ ਜਿਹੜੇ ਨਾਕੇ ਲਗਾਏ ਜਾਣਗੇ, ਜਿੱਥੋਂ ਸਿਰਫ ਜੋ ਪਰਮਿਟਡ ਹੈ ਬੰਦੇ, ਜੋ ਆਪਣਾ ਨੋਮੀਨੇਸ਼ਨ ਪੇਪਰ ਭਰਨਾ ਚਾਹੁੰਦੇ ਆ, ਸਿਰਫ ਉਹਨਾਂ ਨੂੰ ਹੀ ਅਲਾਊਡ ਹੈ। ਤੋ ਐਕਸਟਰਾ ਬੰਦੇ ਜਾਂ ਆਪਣੇ ਨਾਲ ਗੱਡੀਆਂ ਲਾਉਣ ਦੀ ਕੋਈ ਲੋੜ ਨਹੀਂ ਹੈ। ਸ਼ਾਂਤੀਪੂਰਵਕ ਆਪਣਾ ਜਿਹੜਾ ਨੋਮੀਨੇਸ਼ਨ ਦਾ ਪ੍ਰੋਸੈਸ ਕੰਪਲੀਟ ਕਰਨ, ਇਹੀ ਸਾਡੀ ਅਪੀਲ ਹੈ।